ਤੇ ਕੀ ਹਾਲ ਚਾਲ ਆ ਮਿੱਤਰੋ? ਬਾਕੀ ਅੱਜ ਕਬੂਤਰ ਕਾਤਰ ਕੱਢਦੇ ਹਾਂ। ਹੋਰ ਉਮੀਦ ਕਰਦਾ ਸਾਰਿਆਂ ਦੇ ਘਰ ਪਰਿਵਾਰ ਸੈੱਟ ਹੋਣਗੇ ਤੇ ਜਾਨਵਰ ਹੋਣਗੇ ਸੈੱਟ। ਤੇ ਬਾਕੀ ਛਤਰੀ ਛਤਰੀ ਲਾਇਆ ਮੈਂ ਤੇ ਕਬੂਤਰ ਕੱਢਦੇ ਆ ਜਿਹੜਾ ਆਪਣਾ ਕੱਢਣ ਵਾਲਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਦੇਖਦੇ ਆ ਬੇਲਾ ਕਿ ਨਾ ਹੀ ਬੇਲਾ। ਬਾਕੀ ਬਣੇ ਰਹੋ ਵੀਡੀਓ ਨਾਲ। ਛਤਰੀ ਆਪਾਂ ਦਿੱਤੀ ਲਾ ਮਿੱਤਰੋ, ਬੇਲਾ ਜਮਾ ਤੇ ਛੱਡਦੇ ਆ ਇਹਨੂੰ। ਕਰੋ ਚੈੱਕ, ਬਸ ਛੱਡਦੇ ਇਹਨੂੰ, ਬੇਲਾ ਜਮਾ। ਛਤਰੀ ਛਤਰੀ ਦਿੱਤੀ ਲਾ ਤੇ ਹੋਰ ਤਾਂ ਹਲੇ ਤੱਕ ਦਾ ਕੱਢਣਾ ਨਹੀਂ ਕੋਈ, ਇਹਨੂੰ ਇਕੱਲੇ ਨੂੰ ਹੀ ਕੱਢਾਂਗੇ। ਪੌਣੇ ਕੁ ਸੱਤ ਹੋ ਗਏ, ਬਾਕੀ ਟਾਈਮ ਦੇਖ ਕੇ ਦੱਸ ਦਿੰਦਾ ਤੁਹਾਨੂੰ। ਲਓ ਵੀ ਮਿੱਤਰੋ, ਛੱਡਦੇ ਆ ਆਪਣੇ ਝੋਟੇ ਨੂੰ। ਉਹ ਛੱਡਤਾ, ਹੋ ਗਿਆ, ਚੱਕੋ ਵੀ। ਬਾਕੀ ਦੇਖਦੇ ਹਾਂ ਜੇ ਇਰਾਦਾ ਬਣਿਆ ਤਾਂ ਇੱਕ ਅੱਧਾ ਹੋਰ ਛੱਡ ਦਿਆਂਗੇ, ਤੇ ਨਹੀਂ ਜੋੜੇ ਜਿਹੜੇ ਜਿਹੜੇ ਇੱਧਰ ਪਾਉਣ ਵਾਲੇ ਆ ਜਾਲਾਂ 'ਚ ਉਹ ਪਾਉਣੇ ਕਰਦੇ ਆ। ਮਿੱਤਰੋ, ਜਿਹੜੇ ਬੱਚੇ ਚਾਰ ਪੰਜ ਤਾਂ ਪਾਉਣ ਵਾਲੇ ਸੀ ਖੁੱਲੇ, ਤੇ ਦੂਜੇ ਉਹ ਜਾਲ 'ਚ ਪਾਤੇ ਚਾਰ ਪੰਜ ਹੀ। ਤੇ ਬਾਕੀ ਆ ਛਤਰੀ ਲੱਗੀ ਹੋਈ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਕਬੂਤਰ ਆਪਣਾ। ਲਓ ਵੀ ਮਿੱਤਰੋ, ਕਬੂਤਰ ਵੀ ਤੁਹਾਨੂੰ ਦਿਖਾ ਦਿੰਦੇ ਆ, ਉਹ ਹੋ ਜਾਂਦਾ। ਬਾਕੀ ਉੱਚਾ ਵਾਧਾ ਨਹੀਂ ਦਿਸਣਾ। ਸਾਢੇ ਕੁ ਸੱਤ ਹੋ ਗਏ, ਸੱਤ ਵੱਜ ਕੇ ਤੇਤੀ ਚੌਂਤੀ ਮਿੰਟ ਹੋ ਗਏ। ਤੇ ਬਾਕੀ ਇੱਧਰਲਿਆਂ ਨੂੰ ਪਾਣੀ ਰਹਿ ਗਿਆ, ਦਾਣਾ ਇੱਧਰਲਿਆਂ ਨੂੰ ਬੱਚਿਆਂ ਵਾਲਿਆਂ ਨੂੰ ਪਾਤਾ ਤੇ ਇੱਧਰਲਿਆਂ ਨੂੰ ਰਹਿੰਦਾ। ਤੇ ਉਹ ਬਸ ਜੋੜੇ ਪਾਏ ਪਏ ਆ, ਛਤਰੀਆਂ ਦੋਵੇਂ ਤਿੰਨੇ ਲੱਗੀਆਂ ਪਈਆਂ, ਉਹ ਕਰੋ ਚੈੱਕ। ਉੱਧਰ ਜਾਲ 'ਚ ਹਾਂ ਛਤਰੀ ਤੇ ਆ ਵੀ ਲੱਗੀ ਪਈ ਆ। ਤੇ ਬਾਕੀ ਮਿਲਦੇ ਆਂ, ਦੇਖਦੇ ਆਂ ਕੀ ਕਰਦਾ ਬੱਚਾ, ਵਜਾਉਂਦਾ ਇੱਕ ਡੇਢ। ਬਾਕੀ ਬਣੇ ਰਹੋ, ਕਰਦੇ ਆਂ ਫਿਰ ਤੁਹਾਡੇ ਨਾਲ ਸ਼ੇਅਰ। ਤੇ ਲਓ ਵੀ ਮਿੱਤਰੋ, ਬਾਕੀ ਉਹਦਾ ਬੱਚਾ ਹਲੇ ਆਪਣਾ ਦਿਖਿਆ ਨੀ, ਨੀਵਾਂ ਨੂਵਾਂ ਨਹੀਂ ਆਇਆ। ਨੌ ਕੁ ਵੱਜ ਗਏ ਤੇ ਕੇਰਾਂ ਉਹ ਦਿਖ ਗਿਆ ਸੀ, ਤੇ ਉਦੋਂ ਮੇਰੇ ਕੋਲ ਫੋਨ ਹੈ ਨਹੀਂ ਸੀ, ਫੋਨ ਘਰੇ ਪਿਆ ਸੀ, ਮੈਂ ਬਾਹਰੇ ਖੜਾ ਸੀ। ਤੇ ਤਾਂ ਕਰਕੇ ਮਿੱਤਰੋ ਉਹ ਬੱਚਾ ਤਾਹਾਂ ਤੂੰ ਹੀ ਬੰਦ ਬੁੰਦੀ ਖੜਾ ਹੈਗਾ। ਤੇ ਦੂਜੇ ਆ ਤਿੰਨ ਛੱਡਦੇ ਆ, ਆਹ ਜਿਹੜੇ ਬੈਠੇ ਆਪਣੇ ਆਹ ਤਿੰਨੇ ਇਹ ਛੱਡਦੇ ਆ। ਤੇ ਬਾਕੀ ਤੁਹਾਨੂੰ ਦਿਖਾਉਣੇ ਆ, ਉਹ ਵੀ ਜੇ ਨਿਗਾਹ ਚੜ ਗਿਆ ਤਾਂ ਉਦੋਂ ਤੱਕ ਦਿਖਾ ਦਿਆਂਗੇ। ਉਹ ਬੱਚਾ ਜੁੱਚਾ ਉੱਚਾ ਹੀ ਖੜਾ ਮਿੱਤਰੋ, ਬਾਕੀ ਤੁਹਾਨੂੰ ਨਿਗਾਹ ਮਾਰ ਕੇ ਦਿਖਾ ਦਿੰਨੇ ਆ ਜੇ ਲੱਭ ਗਿਆ ਤਾਂ ਬੱਚਾ। ਬਾਕੀ ਬਣੇ ਰਹੋ ਵੀਡੀਓ ਨਾਲ। ਮਿੱਤਰੋ, ਪਹਿਲਾਂ ਆਪਾਂ ਛੱਡਦੇ ਆ ਆਪਣਾ ਕਮੰਡਲਾ ਚਿੱਟੀ ਤੇ ਕਾਲੀ ਅੱਖ ਦਾ, ਰੁਪਈਏ ਆ ਦੋਵੇਂ ਇਹਦੇ, ਗੁਲਾਬੀ ਤੇ ਹਰਾ ਆ ਗਿਆ। ਬਾਕੀ ਉਹ ਵੀ ਛੱਡਦੇ ਆ, ਉਹ ਵੀ ਛੱਡਦੇ ਆਪਣਾ ਗੁਲਾਬੀ ਤੇ ਹਰੇ ਟੂਸੇ ਵਾਲਾ, ਖੱਟੀਆਂ ਅੱਖਾਂ ਆ ਗਿਆ। ਦੂਜਾ ਪਹਿਲਾਂ ਉਹ ਹੋ ਜਾਂਦਾ, ਰੁਪਈਏ ਆ ਜਿਹਦੇ ਦੋਵੇਂ, ਆ ਜਾਂਦਾ ਟੂਸਿਆਂ ਵਾਲਾ। ਤੇ ਬਾਕੀ ਉਹ ਇੱਕ ਰਹਿ ਗਿਆ, ਉਹ ਵੀ ਛੱਡ। ਜਿਹਦੇ ਰੰਗ ਥੋੜਾ ਜਿਹਾ ਹੋਰ ਲਾਤਾ, ਇੱਕ ਹਰਾ ਢਿੱਡ ਤੇ ਗੁਲਾਬੀ ਪੇਟੀ ਦੇ ਗੁਲਾਬੀ ਬਿੱਠ ਤਾਂ ਸੀਗੀ ਵੀ ਇਹਦੀ, ਨਾਲ ਇਹਦਾ ਹਰੀ ਕਾਂਤਰ ਜੀ ਕਰਤੀ ਭਰਮੀ ਜੀ, ਕਿਉਂਕਿ ਤਾਹਾਂ ਜਾ ਕੇ ਫਿਰ ਇਹ ਦੀਂਦਾ ਨਹੀਂ ਸੀ, ਘੱਟ ਦੀਂਦਾ ਸੀ, ਰੰਗ ਦਾ ਕਲੀਅਰ ਜਿਹਾ ਨਹੀਂ ਸੀ ਹੁੰਦਾ, ਤਾਂ ਕਰਕੇ ਇਹਦੀ ਨਾਲ ਕਾਂਤਰ ਕਰਤੀ। ਢਿੱਡ ਹਰਾ ਢਿੱਡ ਤੇ ਗੁਲਾਬੀ ਬਿੱਠ ਤੇ ਹਰੀ ਹੋਈ ਉਹ ਆ ਕਾਂਤ ਆ ਹੁਣ ਇਹਦੀ ਕਿਹੜੀ ਹੈ, ਸੱਜੀ ਸੱਜੀ ਹਰੀ ਕਾਂਤ ਆ ਮਿੱਤਰੋ, ਇਹਨੂੰ ਵੀ ਛੱਡ ਦਿੰਨੇ ਆ।
ਗਿਆ ਇਹ ਵੀ। ਮਿੱਤਰੋ, ਦੋ ਬੱਚੇ ਤਾਂ ਜਾਂਦੇ ਆ ਆਹ, ਤੇ ਤੀਜਾ ਵੀ ਤੁਹਾਨੂੰ ਦਿਖਾ ਦਿੰਨੇ ਆ। ਤੀਜਾ ਤੀਜਾ ਤੀਜਾ, ਦੋ ਤਾਂ ਮੁੜਿਆ ਆ ਜਾਂਦੇ ਆ, ਤੇ ਤੀਜਾ ਬੱਚਾ ਹੁੰਦਾ ਆ ਜਾਂਦਾ, ਦੋ ਆ ਜਾਂਦੇ ਆ, ਤੀਜਾ ਆ ਫਿਰਦਾ। ਹਰੀਕਾਂਤ ਹਰਾ ਢਿੱਡ ਗੁਲਾਬੀ ਬੈਠਾ ਆ ਫਿਰਦਾ ਬੱਚਾ। ਬਾਕੀ ਉਹ ਵੀ ਦੇਖਦੇ ਆ, ਹਾਲੇ ਉਹ ਨੀਵਾਂ ਨੀਵਾਂ ਵੀ ਨਹੀਂ ਆਇਆ ਇਹਨਾਂ ਨਾਲ। ਨਹੀਂ ਬੱਚਾ ਨੀਵਾਂ ਆ ਜਾਂਦਾ ਹੁੰਦਾ ਇਹਨਾਂ ਨੂੰ ਦੇਖ ਦੂਖ ਕੇ। ਉਹ ਫਿਰਦਾ, ਉਹ ਤਾਂ ਹਾਲੇ ਉਹ ਡਾਰ ਜੀ ਚ ਫਿਰਦਾ ਮਿੱਤਰੋ। ਬਾਕੀ ਦੇਖਦੇ ਆ ਕੀ ਬਣਦਾ ਕਰਦਾ। ਤੇ ਲਓ ਵੀ ਮਿੱਤਰੋ, ਸਾਢੇ ਕੁ ਨੌ ਹੋ ਗਏ। ਆਹ ਫਿਰਦਾ ਉਹ ਵੀ ਕਬੂਤਰ ਆਪਣਾ, ਦਿਖਾ ਦਈਏ ਮੈਂ ਕਿਹਾ ਭਰਾਵਾਂ ਨੂੰ ਆਪਣਿਆਂ ਨੂੰ। ਉਹ ਹੋ ਜਾਂਦਾ ਉਹ ਤਾਂ ਵਾਲਾ। ਹਾਂ ਤਾਂ ਇਹਨੂੰ ਤਾਂ ਬਹਿ ਲੈਣ ਦਿਓ, ਉਹ ਤਾਂ ਵਾਲੇ ਨਾਲ ਕਬੂਤਰ ਹੋਰ ਛੱਡ ਦਿੰਦੇ ਆ ਕੋਈ। ਇਹਦਾ ਬਹਿ ਗਏ ਤਿੰਨੇ ਬੱਚੇ ਜਿਹੜੇ ਛੋਟੇ ਛੱਡੇ ਸੀ, ਤੇ ਉਹਦੇ ਨਾਲ ਉਹ ਤਾਂ ਵਾਲੇ ਨਾਲ ਹੋਰ ਛੱਡ ਦਿੰਦੇ ਆ ਕੋਈ, ਜਿਹੜੇ ਤੂੰ ਤਾਂ ਫਿਰਦਾ ਆ ਜਾਂਦਾ। ਆਹ ਤਿੰਨੇ ਬੱਚੇ ਜਿਹੜੇ ਛੱਡੇ ਸੀ, ਇਹ ਅੱਧਾ ਘੰਟਾ ਵੀਹ ਮਿੰਟ ਉੱਡ ਕੇ ਬਹਿ ਗਏ। ਕੱਲ੍ਹ ਉੱਡ ਗਏ ਸੀ, ਮੈਂ ਅੱਜ ਹੀ ਉਡਾਤੇ ਸੀ, ਤੇ ਇਹ ਅੱਧਾ ਘੰਟਾ ਵੀਹ ਮਿੰਟ ਉੱਡ ਕੇ ਬਹਿ ਗਏ ਤੇ ਉਹ ਆ ਜਾਂਦਾ। ਤੇ ਬਾਕੀ ਇਹਨਾਂ ਨੂੰ ਅੰਦਰ ਕਰ ਦਈਏ, ਫੇਰ ਮਿਲਦੇ ਆ। ਹਾਂਜੀ, ਤੇ ਲਓ ਵੀ ਮਿੱਤਰੋ, ਤੇ ਬਾਕੀ ਪੇਂਟਿੰਗ ਪੂੰਟਿੰਗ ਕਰੀ ਜਾਂਦੇ ਆ। ਉਹ ਤਿੰਨੇ ਬੱਚੇ ਕਰਤੇ ਅੰਦਰ ਆਪਾਂ। ਤੇ ਬਾਕੀ ਆਹ ਦੇਖ ਲਓ ਲਿਖਤਾ ਉੱਤੇ Shonki jatt YouTube channel pistol ਭੋਤਨਾ, ਤੇ ਖੁੱਡੇ ਉੱਤੇ ਲਿਖਦਾ ਪਹਿਲਾ ਦੂਜਾ ਖੁੱਡਾ। ਤੇ ਬਾਕੀ ਆ ਬੈਠੇ ਆ ਬਸ, ਛਤਰੀ ਵਿਹਲੀ ਆ ਉਹ, ਤੇ ਉਹਦੇ ਬੱਚੇ ਬੈਠੇ ਆ ਚਾਰ, ਤੇ ਉਹ ਜਾਲ ਚ ਪਏ ਪਏ ਆ ਚਾਰ ਪੰਜ ਬੱਚੇ। ਤੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਕਬੂਤਰ ਆਪਣਾ ਕਿੱਧਰ ਫਿਰਦਾ। ਹੂੰ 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 ਮਿੱਤਰੋ ਮਿੱਤਰੋ ਮਿੱਤਰੋ, ਖੜ ਜਾਓ ਇੱਕ ਮਿੰਟ, ਦਿਖਾਉਂਦੇ ਤੁਹਾਨੂੰ ਕਬੂਤਰ ਕਹਿੰਦਾ। ਮਿੱਤਰੋ ਕਰੋ ਚੈੱਕ, ਆ ਫਿਰਦਾ। ਬਾਕੀ ਇਹਦੇ ਨਾਲ ਹੁਣ ਕਬੂਤਰ ਛੱਡਦੇ ਆ ਕੋਈ ਹੋਰ, ਦੇਖਦੇ ਆ ਕੀ ਕਰਦਾ ਬੰਦਾ। ਬਾਕੀ ਬਣੇ ਰਹੋ ਵੀਡੀਓ ਨਾਲ। ਉਹ ਵੀ ਮਿੱਤਰੋ ਆਪਣੀ ਡੱਬੀ ਛੱਡਤੀ ਤੇ ਦਿਖਾ ਦਿੰਦੇ ਸਾਨੂੰ ਮੁੜ ਕੇ ਆਉਣ ਦੋ। ਇੱਧਰ ਇੱਧਰ ਨੇਗੀ ਪਿਛਲੀ ਸਾਈਡ ਤੇ ਆ ਗਈ, ਤੇ ਉਹ ਉਹ ਉੱਤੇ ਫਿਰਦਾ ਇਹਦੇ, ਤੇ ਆ ਡੱਬੀ ਥੱਲੇ ਜਾਂਦੀ ਆ। ਬਾਕੀ ਫੇਰ ਦਿਖਾਉਣਾ ਤੁਹਾਨੂੰ ਕੀ ਟਾਈਮ ਟੂਮ ਕਰਦੇ ਆ। ਨੌ ਚਾਲੀ ਹੋ ਗਏ ਖਾਣੀ ਪੰਤਾਲੀ ਕ। ਤੇ ਬਾਕੀ ਫੇਰ ਦਿਖਾਉਣਾ ਉਹ। ਦੱਸੋ ਕਿਵੇਂ ਲੱਗਦਾ ਲਿਖਿਆ ਵਾ ਪਿਸਟਲ ਭੋਤਨਾ Shonki jatt YouTube channel. ਬਾਕੀ ਦੱਸੋ ਕਿਵੇਂ ਲੱਗਦਾ। ਤੇ ਬਾਕੀ ਬੈਠੇ ਆ ਬਸ ਇੱਥੇ, ਦੇਖਦੇ ਆ ਕਬੂਤਰ ਕੀ ਕਰਦਾ ਅੱਜ।
ਹਾਂਜੀ, ਤੇ ਲਓ ਵੀ ਮਿੱਤਰੋ, ਸਾਢੇ ਕੁ ਦਸ ਹੋ ਗਏ ਤੇ ਬਾਕੀ ਫਿਰਦੇ ਆ ਕਬੂਤਰ ਕਬਾਤਰ ਉੱਚੇ ਆਚੇ ਬਾਗੇ ਦੋਨੇ ਹੀ ਜਿਹੜੇ ਛੱਡੇ ਵੇ ਸੀਗੇ। ਤੇ ਇੱਥੇ ਪਏ ਆ ਬਸ। ਆਹ ਪੱਲੀ ਜਿਹੀ ਸਿੱਟੀ, ਮੰਜੀ ਟੁੱਟ ਗਈ, ਉਹ ਥੱਲੇ ਵਗ ਗਈ। ਮੈਂ ਕਿਹਾ ਬੈਲਟ ਬੁਲਟ ਕਰਾ ਕੇ ਲਿਆਉਣ ਵਾਲੀ ਆ, ਫਿਰ ਹੈ ਨਹੀਂ ਸੀ ਕੋਈ ਪੈਣ ਨੂੰ, ਮੈਂ ਕਿਹਾ ਚੱਲ ਇੱਥੇ ਹੀ ਪੈ ਜਾਂਦੇ ਆ। ਤੇ ਬਾਕੀ ਉਹ ਛਤਰੀ ਛਤਰੀ ਲੱਗੀ ਪਈ ਆ। ਤੇ ਬਾਕੀ ਦਿਖਾਉਂਦੇ ਆ ਜੇ ਤੁਹਾਨੂੰ ਦੀਂਦੇ ਆਪ ਨੂੰ ਵੀ, ਨਾਲੇ ਦੇਸੇ ਉੱਚੇ ਚੜ੍ਹ ਗਏ ਕੇਰਾਂ ਦਾ ਦੋਨੇ ਜਿਹੜੇ ਛੱਡੇ ਵੇ ਸੀ। ਇੱਕ ਤਾਂ ਉਹ ਆਪਣੀ ਰੋਜੀ ਜੀ ਚੜ੍ਹ ਗਈ ਤੇ ਇੱਕ ਉਹ ਦੂਜਾ ਆਪਣਾ ਦੋਵੇਂ ਬਗਲਾਂ ਵਾਲਾ।
ਤੇ ਗੁਲਾਬੀ ਤੇ ਕਾਲੀ ਬਗਲ ਵਾਲਾ, ਤੇ ਉਹ ਫਿਰਦਾ ਤਾਂ ਹਾਂ। ਤੇ ਬਾਕੀ ਦੇਖਦੇ ਆ ਕੀ ਬਣਦਾ ਕਰਦਾ, ਦਿਖਾਉਂਦੇ ਆ ਤੁਹਾਨੂੰ ਜੀ ਦੀਂਦੀ ਆਪ ਨੂੰ। ਬਣੇ ਰਹੋ ਵੀਡੀਓ ਨਾਲ। ਹਾਂਜੀ, ਤੇ ਲਓ ਵੀ ਮਿੱਤਰੋ, ਆ ਫਿਰਦੇ ਆ ਕਬੂਤਰ, ਮੈਂ ਹੋਰ ਕੱਢਤੇ ਦੋ ਤਿੰਨ ਨਾਲ, ਮੈਂ ਵੀ ਫਿਰਦੇ ਰਹਿਣਗੇ ਵਿੱਚ ਹੀ। ਤੇ ਬਾਕੀ ਉਹ ਵੀ ਫਿਰਦਾ ਹਲੇ, ਤੇ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਵੀ ਕਿੱਥੇ ਕੁ ਫਿਰਦਾ ਕਰਦਾ। ਤੇ ਉਹ ਮੈਂ ਡੋਲੀ ਇੱਧਰ ਰੱਖਤੀ ਚੱਕ ਕੇ, ਉਹ ਦੋ ਜੋੜੇ ਬੈਠੇ ਆ ਉਹਦੇ 'ਚ। ਤੇ ਇੱਧਰੋਂ ਜਿਹੜੀ ਇੱਥੇ ਡੋਲੀਆਂ ਪਈਆਂ ਸੀ ਉਹ ਚੱਕ ਕੇ ਇੱਕ ਇੱਧਰ ਰੱਖਤੀ ਆ ਪਈ ਆ, ਇੱਕ ਉਹ ਪਈ ਆ। ਤੇ ਕਬੂਤਰ ਆ ਜਾਂਦੇ ਆ ਸਾਰੇ ਟੋਟਲੀ ਪੰਜ ਪੰਜ ਕਬੂਤਰ ਉਡਾਤੇ ਮਿੱਤਰੋ। ਉਹ ਫਿਰਦੇ ਪੰਜੇ ਦੇ ਪੰਜੇ ਆ ਗਏ। ਇਹ ਆਹ ਦੂਜੇ ਨੰਬਰ ਤੇ ਜਾਂਦਾ ਜਿਹੜਾ ਇੱਧਰਲੀ ਸਾਈਡ, ਉਹ ਆ ਜਿਹੜਾ ਛੱਡਿਆ ਵਾ, ਜਿਹੜਾ ਛੱਡਣਾ ਸ਼ਾਇਦ ਉੱਥੇ। ਬਾਕੀ ਦੇਖੋ ਕੀ ਬਣਦਾ ਕਰਦਾ, ਬਾਕੀ ਬਣੇ ਰਹੋ ਵੀਡੀਓ ਨਾਲ ਐਂਡ ਤੱਕਰ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਵੀਡੀਓ ਨੂੰ ਚੱਲਦੇ ਚੱਲਦੀ ਨੂੰ ਬਾਕੀ ਮਿਲਦੇ ਆ ਮਿੱਤਰੋ।
ਜਿਹੜੇ ਮਿੱਤਰੋ ਜਾਲ ਜੂਲ ਚ ਪਾਏ ਵੇ ਸੀ, ਜਾਲ ਵੀ ਲਾਤਾ ਤੇ ਇੱਕ ਛਤਰੀ ਵੀ ਲਾਤੀ, ਤੇ ਉਹ ਕੱਲੀ ਛਤਰੀ ਲੱਗੀ ਰਹਿ ਗਈ ਬਸ। ਸਾਰੇ ਬੱਚੇ ਬੁੱਚੇ ਕਰਤੇ ਅੰਦਰ, ਦਾਣਾ ਪਾਣੀ ਪਹਿਲਾਂ ਓਕੇ ਕਰਤਾ ਸੀ ਇਹਨਾਂ ਦਾ, ਤੇ ਬਾਕੀ ਆ ਖਾਈ ਖੂਈ ਜਾਂਦੇ ਆ ਦਾਣੇ। ਤੇ ਉਹ ਜਿਹੜੇ ਪੰਜੇ ਛੇ ਹੀ ਫਿਰਦੇ ਆ ਹਲੇ। ਇੱਕ ਦੇ ਨਵਾਂ ਰੰਗ ਕਰਤਾ, ਹਰੀ ਝਾਲਰ ਤੇ ਆਪਣਾ ਦੂਜਾ ਹਰਾ ਹੀ ਡੰਡਾ, ਸੱਜਾ ਹਰਾ ਡੰਡਾ ਤੇ ਖੱਬੀ ਹਰੀ ਝਾਲਰ ਹਰੀ ਵੀ। ਤੇ ਬਾਕੀ ਉਹ ਵੀ ਉਹ ਉੱਚੇ ਬਾਗੇ ਛੇ ਸੱਤੇ ਕਬੂਤਰ ਜਿਹੜੇ ਛੇ ਛੱਡੇ ਵੇ ਸੀਗੇ, ਸਾਰੇ ਹੀ ਉੱਚੇ ਬਾਗੇ। ਤੇ ਉਹ ਬਾਕੀ ਦੇਖਦੇ ਆ ਜਦੋਂ ਉਤਰਦੇ ਉਤਰਦੇ ਆ। ਤੇ ਉਹ ਜਾਲ ਲਾ ਕੇ ਰੱਖਦਾ, ਛਤਰੀ ਪਈ ਆ, ਉਹ ਇੱਕ ਲੱਗੀ ਹੋਈ ਆ ਛਤਰੀ। ਬਾਕੀ ਦੇਖਦੇ ਆ ਕਦੋਂ ਉਤਰਦੇ ਕਰਦੇ ਆ। ਪੌਣੇ ਕੁ ਬਾਰਾਂ ਹੋ ਗਏ ਮੇਰੇ ਹਿਸਾਬ ਨਾਲ, ਬਾਰਾਂ ਵੱਜਣ ਵਾਲੀ ਆ ਖਣੀ, ਬਾਰਾਂ ਪੌਣੇ ਕੁ ਬਾਰਾਂ ਹੋ ਗਏ। ਤੇ ਬਾਕੀ ਮਿਲਦੇ ਆ ਫਿਰ, ਬਣੇ ਰਹੋ ਵੀਡੀਓ ਨਾਲ, ਦੇਖਦੇ ਆ ਕੀ ਟਾਈਮ ਟੂਮ ਬਹਿੰਦੇ ਆ। ਤੇ ਬਦਾਮ ਬਦੂਮ ਥੋੜ੍ਹਾ ਜਿਹਾ ਭਿਉਣ 'ਚ ਲੇਟ ਹੋ ਗਿਆ, ਮੈਂ ਭਿਉਂ ਕੇ ਆਇਆ ਹੁਣੀ ਸਾਢੇ ਕੁ ਦਸ ਸੀ। ਤੇ ਬਾਕੀ ਬਸ ਉਹ ਵੀ ਭਿਉਂ ਭਿਉਂ ਤੇ ਬਦਾਮ ਵੀ ਉਹ ਵੀ ਪਾ ਦਿਆਂਗੇ ਕੱਟ ਕੁੱਟ ਕੇ ਜਦੋਂ ਉੱਡ ਕੇ ਆ ਗਿਆ। ਤੇ ਬਾਕੀ ਦੇਖਾਂਗੇ ਵੀ ਕੀ ਚੱਕਰ ਆ ਅੰਦਰੋਂ, ਕਿਵੇਂ ਆ ਕੁਛ ਵੀ ਬੱਚਾ ਵੀ ਕਿੰਨਾ ਕੁ ਜ਼ੋਰ ਜ਼ੂਰ ਲਾ ਕੇ ਆਇਆ, ਫੇਰ ਹੀ ਉੱਡੂਗਾ, ਉੱਥੇ ਪਤਾ ਲੱਗੂ ਉੱਡਣ ਦਾ। ਤੇ ਬਾਕੀ ਬਸ ਬਣੇ ਰਹੋ ਵੀਡੀਓ ਨਾਲ, ਦੇਖਦੇ ਆ ਅੱਗੇ ਅੱਗੇ ਕੀ ਬਣਦਾ। ਹਾਂਜੀ, ਤੇ ਲਓ ਵੀ ਮਿੱਤਰੋ, ਰੋਟੀ ਰੂਟੀ ਖਾ ਕੇ ਆ ਗਏ ਤਾਂ ਸਾਢੇ ਕੁ ਬਾਰਾਂ, ਬਾਰਾਂ ਚਾਲੀ ਹੋ ਗਏ ਖਣੀ। ਤੇ ਆ ਕੇ ਰੋਟੀ ਰੂਟੀ ਖਾ ਕੇ ਤੇ ਕਬੂਤਰ ਆਪਣੇ ਫਿਰਦੇ ਆ। ਤੇ ਇਹ ਤੋਂ ਬਾਅਦ ਇੱਕ ਨਵਾਂ ਰੰਗ ਜੇ ਕਰਕੇ ਛੱਡਤਾ ਸੀ ਮੈਂ, ਹਰੀ ਝਾਲਰ ਹਰਾ ਡੰਡਾ, ਮੈਂ ਕਹਿੰਦਾ ਮੈਂ ਤੁਹਾਨੂੰ ਪਹਿਲਾਂ ਦੱਸਤਾ ਸੀ, ਬਾਕੀ ਮੈਨੂੰ ਪੱਕਾ ਨਹੀਂ ਪਤਾ। ਤੇ ਉਹ ਫਿਰਦੇ ਆ, ਉਹ ਬੰਦ ਹੀ ਖੜੇ ਆ ਉੱਚੇ ਹੀ, ਕੇਰਾਂ ਆ ਕੇ ਨੀਵੇਂ ਮੁੜ ਗਏ। ਉਦੋਂ ਮੈਂ ਗਿਆ ਵਾ ਸੀ, ਉਦੋਂ ਮੈਂ ਇੱਥੇ ਆਪਣੇ ਥੱਲੇ ਖੜਾ ਸੀ, ਕੰਮ ਜਿਹਾ ਕਰੀ ਜਾਂਦਾ ਸੀ, ਘਰੇ ਕੰਮ ਜਿਹਾ ਸੀ ਤੇ ਉਹ ਕਰੀ ਜਾਂਦਾ ਸੀ। ਤੇ ਹੁਣ ਬਾਕੀ ਆਹ ਫਿਰਦੇ ਆ, ਤੁਹਾਨੂੰ ਦਿਖਾ ਦਿੰਨੇ ਆ। ਹੁਣ ਨੀਵੇਂ ਆਉਣ ਲੱਗ ਗਏ, ਜਦੋਂ ਨੀਵੇਂ ਆ ਗਏ ਫਿਰ ਤੁਹਾਨੂੰ ਦਿਖਾਉਂਦੇ ਆ ਮਿੱਤਰੋ। ਤੇ ਲਓ ਵੀ ਮਿੱਤਰੋ, ਆਹ ਆ ਗਏ ਕਬੂਤਰ, ਦੇਖ ਲਓ।
ਤਿੰਨ ਤੇ ਦੋ ਪੰਜ, ਛੇ ਪੂਰੇ ਆ, ਹੋ ਜਾਂਦੇ ਆ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਜੇ ਬਹਿੰਦੇ ਕਰਦੇ ਆ। ਇੱਕ ਵੱਜ ਗਿਆ ਤੇ ਬਹਿੰਦੇ ਕਰਦੇ ਆ ਤਾਂ ਫਿਰ ਤੁਹਾਨੂੰ ਦਿਖਾਉਣੇ ਆ ਮਿੱਤਰੋ। ਹਾਂਜੀ, ਤੇ ਲਓ ਵੀ ਮਿੱਤਰੋ, ਜਿਹੜੇ ਕਬੂਤਰ ਆਏ ਸੀ ਨੀਵੇਂ ਫੇਰ ਫੇਰ ਮੁੜ ਗਏ ਛੇ ਦੇ ਛੇ ਹੀ, ਤੇ ਕੋਈ ਉੱਪਰ ਛਤਰੀ ਛਤਰੀ ਤੇ ਨਹੀਂ ਬੈਠਾ ਤੇ ਮੁੜ ਗਏ। ਬਾਕੀ ਫਿਰ ਦੇਖਦੇ ਆ ਕੀ ਬਣਦਾ ਕਰਦਾ। ਇੱਕ ਵੱਜ ਗਿਆ ਸਹੀ ਤੇ ਦੇਖਦੇ ਆ ਫਿਰ ਕੀ ਟਾਈਮ ਟੂਮ ਕਰਦੇ ਆ, ਵਜਾਉਣਗੇ ਤਿੰਨ ਸਾਢੇ ਤਿੰਨ, ਉਦੋਂ ਪਹਿਲਾਂ ਬਹਿ ਜਾਣਗੇ। ਬਣੇ ਰਹੋ ਐਂਡ ਤੱਕ, ਵੀਡੀਓ ਜ਼ਰੂਰ ਦੇਖਿਓ ਮਿੱਤਰੋ। ਲਓ ਵੀ ਮਿੱਤਰੋ, ਡੇਢ ਵਜੇ ਇੱਕ ਆ ਕੇ ਬਹਿ ਗਿਆ ਤੇ ਪੰਜ ਫਿਰਦੇ ਆ ਹਲੇ। ਜਿਹੜੇ ਉੱਥੇ ਛੱਡਣਾ ਸੀ ਸਾਰਿਆਂ ਨੂੰ ਪਹਿਲਾਂ ਦਾ ਵੀ ਛੱਡਿਆ ਵਾ, ਮੂੰਹ ਮਤ ਪੱਟਿਆ ਨਹੀਂ ਕੁਛ ਵੀ ਕਬੂਤਰ ਨੇ। ਤੇ ਬਾਕੀ ਲਾ ਕੇ ਫਿਰ ਦਿਖਾਉਂਦੇ ਆ ਤੁਹਾਨੂੰ। ਆ ਬੈਠਾ ਤੇ ਪੰਜ ਫਿਰਦੇ ਆ, ਆ ਜਾਂਦੇ ਆ। ਲਓ ਵੀ ਮਿੱਤਰੋ, ਬੱਚਾ ਲੈਤਾ ਲਾ ਕਰੋ। ਤੇ ਲਓ ਵੀ ਮਿੱਤਰੋ, ਪਹਿਲਾ ਪਹਿਲੀ ਵਾਰੀ ਪਾਣੀ ਜਿਹਾ ਪਿਆ ਦਈਏ ਕਿ ਮੂੰਹ ਜੀ ਚੁੰਝ ਜੀ ਲਵਾ ਦਈਏ ਕਿਰਾ, ਤੇ ਬਾਕੀ ਫੇਰ ਰੱਜਵਾਂ ਫੇਰ ਪਿਆ ਦਿਆਂਗੇ। ਤੇ ਆਹ ਦੇਖ ਲਓ ਪੱਠਾ ਆਪਣਾ, ਕਰੋ ਚੈੱਕ। ਇੱਕ ਮਿੰਟ ਪਾਣੀ ਧਰ ਦਈਏ ਇਹਨੂੰ, ਹੁਣ ਆਊ ਪਾਣੀ ਤੇ ਹੈ ਬੱਤਾ। ਲੋ ਵੀ ਬਸ ਚੱਕ ਵੀ। ਲਓ ਜੀ, ਪਿਆ ਤਾਂ ਪਾਣੀ। ਤੇ ਉਹ ਦੂਜੇ ਹਲੇ ਪੰਜੇ ਨਾਲ ਤੁਹਾਨੂੰ ਚੈੱਕ ਕਰਾ ਦਿੰਨੇ ਵੀ ਕਿੱਥੇ ਕੁ ਫਿਰਦੇ ਆ। ਤੇ ਇਹਨੂੰ ਪਾਣੀ ਫੇਰ ਪਿਆਵਾਂਗੇ ਕੋਈ ਪੰਜਾਂ ਦਸਾਂ ਮਿੰਟਾਂ ਬਾਅਦ, ਤੇ ਬਣੇ ਰਹੋ ਵੀਡੀਓ ਨਾਲ। ਮਿੱਤਰੋ, ਪਿਆ ਦਈਏ ਦੂਜੀ ਵਾਰੀ ਪਾਣੀ ਆਪਣੇ ਝੋਟੇ ਨੂੰ। ਲਓ ਵੀ ਆਇਆ ਬੱਤ। ਤੇ ਲਓ ਵੀ ਮਿੱਤਰੋ, ਬਾਕੀ ਤਿੰਨ ਕਬੂਤਰ ਹੀ ਰਹਿ ਗਏ ਆਪਣੇ ਉੜਦੇ ਤੇ ਤਿੰਨ ਲੈ ਬਾ। ਤੇ ਇੱਕ ਤਾਂ ਤੁਹਾਨੂੰ ਪਹਿਲਾਂ ਹੀ ਦਿਖਾਤਾ ਸੀ ਜਿਹੜਾ ਬਹਿ ਗਿਆ ਸੀ, ਆ ਬੈਠਾ ਜਿਹੜਾ। ਤੇ ਬਾਕੀ ਉਹ ਫਿਰਦੇ ਆ ਤਿੰਨ, ਆ ਜਾਂਦੇ ਆ, ਆ ਫਿਰਦੇ ਤਿੰਨ ਰਹਿ ਗਏ ਫਿਰਦੇ ਮਿੱਤਰੋ। ਤੇ ਬਾਕੀ ਤਿੰਨ ਲਿੱਤੇ ਬਾ, ਉਹ ਛੱਡ ਤੇ ਅੰਦਰ ਦਾਣਾ ਪਾਣੀ ਓਕੇ ਕਰਕੇ ਉਹਨਾਂ ਦਾ। ਤੇ ਬਾਕੀ ਇਹ ਦੇਖਦੇ ਆ ਵੀ ਕਦੋਂ ਬਹਿੰਦੇ ਕਰਦੇ ਆ। ਬਣੇ ਰਹੋ ਵੀਡੀਓ ਨਾਲ ਐਂਡ ਤੱਕ, ਜਰੂਰ ਦੇਖਿਓ ਵੀ ਵਜਾਉਂਦੇ ਆ ਕਬੂਤਰ ਤਿੰਨ। ਅੱਜ ਦੋ ਦਾ ਟਾਈਮ ਹੋ ਗਿਆ ਮਿੱਤਰੋ, ਨਾ ਦੋ ਦੋ ਵਜੇ ਚ ਦਸ ਮਿੰਟ ਰਹਿ ਗਏ ਮਿੱਤਰੋ। ਬਾਕੀ ਦੇਖਦੇ ਆਂ ਵਜਾਉਂਦੇ ਆ ਤਿੰਨ ਕਿ ਨਹੀਂ ਵਜਾਉਂਦੇ। ਹਾਂਜੀ, ਤੇ ਲਓ ਵੀ ਮਿੱਤਰੋ, ਵੱਜ ਗਏ ਢਾਈ ਤੇ ਹਲੇ ਕਬੂਤਰ ਤਿੰਨ ਫਿਰਦੇ ਆਪਣੇ ਉੱਚੇ ਉੱਚੇ ਬਾਗੇ। ਤੇ ਬਾਕੀ ਦੇਖਦੇ ਆ ਕੀ ਬਣਦਾ ਕਰਦਾ। ਤੇ ਜਿਹੜਾ ਆ ਬੱਚਾ ਆਪਣਾ ਪਾਇਆ ਵਾ ਸੀ ਜਾਲ 'ਚ, ਇਹ ਵੀ ਪਾਣੀ ਥੋੜਾ ਜਿਹਾ ਖਿੱਚਣਾ ਰਹਿ ਗਿਆ, ਫਿਰ ਇਹਨੂੰ ਵੀ ਬਦਾਮ ਬਦੂਮ ਪਾ ਦਿਆਂਗੇ। ਤੇ ਬਾਕੀ ਉਹ ਦੇਖਦੇ ਆ ਹਲੇ ਉੱਚੇ ਉੱਚੇ ਗਏ ਵਾ ਬੱਚੇ, ਜਦੋਂ ਨੀਵੇਂ ਨੂਵੇਂ ਆਏ, ਛਤਰੀਆਂ ਲੱਗੀਆਂ ਪਈਆਂ ਖਾਲੀ ਆ। ਤੇ ਬਾਕੀ ਦੇਖਦੇ ਆ ਜਦੋਂ ਨੀਵੇਂ ਨੂਵੇਂ ਆਏ ਫਿਰ ਬਣਾਉਂਦੇ ਆ ਕੋਈ, ਤੁਹਾਨੂੰ ਦੱਸਦੇ ਆ ਫਿਰ ਜਦੋਂ ਨੀਵੇਂ ਨੂਵੇਂ ਆਏ ਫਿਰ ਦਿਖਾਉਂਦੇ ਆ ਮਿੱਤਰੋ। ਤੇ ਬਾਕੀ ਮਿਲਦੇ ਆ ਫਿਰ। ਤੇ ਲਓ ਵੀ ਮਿੱਤਰੋ, ਬਦਾਮ ਦੇ ਉੱਤੇ ਧਰ ਤੇ ਜਿਹੜੇ ਆਪਣੇ ਤਿੰਨ ਕਬੂਤਰ ਰਹਿ ਗਏ ਸੀ ਤਿੰਨ ਕੁ ਵਜੇ, ਉਹ ਵੀ ਬਹਿ ਗਏ, ਉਹ ਵੀ ਅੰਦਰ ਅੰਦਰ ਕਰਤੇ। ਤੇ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਕੇਰਾਂ।
ਆ ਫਿਰਦੇ ਉਹ ਵੀ ਉਹ ਵੀ ਤਿੰਨੇ ਅੰਦਰ ਕਰਤੇ। ਤੇ ਬਾਕੀ ਇੱਧਰਲੇ ਬੱਚਿਆਂ ਨੂੰ ਵੀ ਦਾਣਾ ਪਾਣੀ ਓਕੇ ਆ ਜਮਾ। ਤੇ ਬਾਕੀ ਬਸ ਉਹ ਬਦਾਮ ਬਦੂਮ ਖਾਈ ਜਾਂਦਾ, ਫਿਰ ਉਹਨੂੰ ਵੀ ਅੰਦਰ ਕਰ ਦਿਆਂਗੇ। ਤੇ ਬਸ ਹੋਰ ਤਾਂ ਕੋਈ ਕੰਮ ਹੈ ਨਹੀਂ, ਆ ਖਾਈ ਜਾਂਦਾ ਬਦਾਮ ਬਦੂਮ, ਓਕੇ ਆ ਜਮਾ ਰਿਪੋਰਟਾਂ ਇਹਦੀਆਂ। ਤੇ ਬਾਕੀ ਬਸ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਰੋ ਦੱਬ ਕੇ ਸ਼ੇਅਰ। ਬਾਏ ਬਾਏ ਸਾਰੇ ਵੀਰਾਂ ਨੂੰ।